ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਨੂੰ ਪਹਿਲਾਂ ਲੱਖ ਲੱਖ ਮੁਬਾਰਕ ਦਿੰਦੇ ਹਾਂ ਕਿ ਧੰਨ ਧੰਨ ਸ਼ਹੀਦ ਬਾਬਾ ਦਲ ਸਿੰਘ ਜੀ ਦੇ ਅ, ਜੋੜ ਮੇਲੇ ਦੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਲਗਾਤਾਰ ਸਾਡੇ ਨੌਜਵਾਨਾਂ ਨੇ ਇਹ ਤੇਤੀਵਾਂ ਸਾਲਾਨਾ ਟੂਰਨਾਮੈਂਟ ਜਿਹੜਾ ਪਹਿਲਾਂ ਤੋਂ ਪ੍ਰੋਗਰਾਮ ਉਲੀਕਿਆ ਹੋਇਆ ਸੀ, ਉਹਦੇ ਹਿਸਾਬ ਨਾਲ ਐਤਕੀ ਤੇਤੀਵਾਂ ਸਾਲਾਨਾ ਟੂਰਨਾਮੈਂਟ ਆ ਰਿਹਾ ਤੇ ਬੜੇ ਵਧੀਆ ਸਾਡੇ ਨੌਜਵਾਨਾਂ ਨੇ ਅ, ਰੱਖੇ ਇਨਾਮ। ਸੋ ਇਹ ਬੇਨਤੀ ਕਰ ਦਈਏ ਕਿ ਦਰਅਸਲ ਹੋਰ ਵੀ ਸੱਜਣ ਕਹਿੰਦੇ ਸੀ ਵੀ ਇਹ ਇਹ ਟੂਰਨਾਮੈਂਟ ਅਸਲੀ ਜਿਹੜਾ ਸਾਡਾ ਆ ਜਾਂ ਕਿੱਦਾਂ, ਚਲੋ ਸਾਰੇ ਅਸਲੀ ਆ, ਅਸੀਂ ਕਿਸੇ ਨੂੰ ਚੰਗਾ ਜਾਂ ਮਾੜਾ ਨਹੀਂ ਕਹਿੰਦੇ, ਪਰ ਇਹ ਜਿਹੜੇ ਸਾਡੇ ਨੌਜਵਾਨ ਲਾਲੀ ਮਨਜੀਤ ਨੇਕੀ ਹੋਇਆ, ਇਹ ਕਿੰਦਾ ਭਲਵਾਨ, ਨਾਨੂ ਭਲਵਾਨ, ਆਪਣਾ ਅ, ਸਾਬੀ ਕੈਨੇਡਾ ਵਾਲਾ, ਇਹ ਇਹਨਾਂ ਨੌਜਵਾਨਾਂ ਨੇ ਇਹ ਸਾਰਾ ਪ੍ਰੋਗਰਾਮ ਉਲੀਕਿਆ ਹੋਇਆ ਸੀਗਾ ਬੜੇ ਚਿਰਾਂ ਤੋਂ। ਮਤਲਬ ਇਹ ਪ੍ਰੋਗਰਾਮ, ਇਹ ਜਿਹੜੇ ਟੂਰਨਾਮੈਂਟ ਸਮਝ ਲਓ ਤੇਤੀ ਸਾਲ ਹੋ ਚੱਲੇ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਤੇਤੀਵਾਂ ਸਾਲਾਨਾ ਟੂਰਨਾਮੈਂਟ ਇਹ ਕਰਾਉਣ ਵਾਸਤੇ ਜਾ ਰਿਹਾ ਹੈ ਸ਼ਹੀਦ ਬਾਬਾ ਦਲ ਸਿੰਘ ਸਪੋਰਟਸ ਕਲੱਬ ਤੇ ਸੇਵਾ ਸੁਸਾਇਟੀ ਵਾਲੇ ਸਾਰੇ ਸੱਜਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਟੂਰਨਾਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹਰ ਤਰ੍ਹਾਂ ਤਨ ਮਨ ਤੇ ਧਨ ਦੇ ਨਾਲ। ਵਿਦੇਸ਼ਾਂ ਵਿੱਚ ਵਸਦੇ ਸਤਿਕਾਰਯੋਗ ਵੀਰੋ, ਇਹ ਤੁਹਾਡੀ ਕਿਰਪਾ ਦੇ ਨਾਲ ਹੀ, ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਆਉਣਾ। ਜਿੱਦਾਂ ਤੁਸੀਂ ਅੱਗੇ ਐਡੇ ਐਡੀਆਂ ਮੱਲਾਂ ਮਾਰੀਆਂ, ਇੱਦਾਂ ਹੀ ਹੁਣ ਇਹ ਟੂਰਨਾਮੈਂਟ ਵੀ ਬੜੀ ਸ਼ਾਨੋ ਸ਼ੌਕਤ ਦੇ ਨਾਲ ਔਰ ਇਹ ਨਿਰੋਲ ਧਾਰਮਿਕ ਹੋਵੇਗਾ ਔਰ ਸ਼ਹੀਦ ਬਾਬਾ ਦਲ ਸਿੰਘ ਜੀ ਨੂੰ ਸਮਰਪਿਤ ਹੋਵੇਗਾ। ਇਹ ਇਹ ਫੇਰ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਨਿਰੋਲ ਧਾਰਮਿਕ ਇੱਕ ਮੇਲੇ ਦੀ ਤਰ੍ਹਾਂ, ਧਾਰਮਿਕ ਸਮਾਗਮ ਦੀ ਤਰ੍ਹਾਂ। ਸੋ ਸਾਡੇ ਵਿਦੇਸ਼ਾਂ ਵਿੱਚ ਵਸਦੇ ਵੀਰਾਂ ਦੀ ਉਹਨਾਂ ਦੀ ਇਹ ਸਿਫਾਰਸ਼ ਸੀ ਵੀ ਇਹ ਜਿੱਦਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਆਪਾਂ ਕਿਸੇ ਦੀ ਫੋਟੋ ਨਹੀਂ ਲਾਉਂਦੇ ਆਏ, ਸੋ ਇਹ ਇਹ ਬੇਨਤੀ ਨੂੰ ਪ੍ਰਵਾਨ ਕਰਿਓ ਇਹ ਸਾਰੇ ਸੱਜਣ ਜਿਹੜੇ ਇੱਥੇ ਆਪੋ ਆਪਣੇ ਵੀ ਫੋਟੋ ਤੋਂ ਉਹ ਕਹਿੰਦੇ ਆ ਵੀ ਆਪਾਂ ਫੋਟੋ ਕਿਸੇ ਦੀ ਨਹੀਂ ਲਾਉਣੀ, ਆਪਾਂ ਨਿਰੋਲ ਬਾਬਾ ਦਲ ਸਿੰਘ ਜੀ ਸ਼ਹੀਦਾਂ ਦਾ ਆਪਾਂ ਮਨਾਉਂਦੇ ਆ, ਜਿੱਦਾਂ ਪਹਿਲਾਂ ਮਨਾਉਂਦੇ ਆਏ ਆ ਉਸੇ ਤਰ੍ਹਾਂ ਹੀ ਇਹ ਮਨਾਉਣਾ। ਸੋ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਪੋ ਆਪਣੇ ਸਾਰੇ ਸੱਜਣਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਇਹ ਜਿੱਥੋਂ ਤੱਕ ਵੀ ਇਹ, ਹੈ ਕੋਈ ਕਿਸੇ ਦਾ ਸੰਬੰਧੀ, ਉੱਥੋਂ ਤੱਕ ਇਹ ਵੀਡੀਓ ਭੇਜਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।